ਬਿਲਕੁਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਔਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਸ ਵਿੱਚ ਇੱਕ ਪਾਗਲ ਬੰਦੇ ਨੇ ਗੁਰੂ ਨਾਨਕ ਸਾਹਿਬ ਦਾ ਸਵਾਗ ਰਚ ਕੇ ਆਪਣੇ ਆਪ ਨੂੰ ਬਹਿਰੂਪੀਏ ਨੇ ਵਿਖਾਇਆ ਨਕਲੀ ਦਾੜੀ ਲਾਈ ਆ ਤੇ ਹੱਥ 'ਚ ਕਮੰਡਲ ਫੜਿਆ ਵਾ ਤੇ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਰੋਬਰ ਤੇ ਕੁਰਸੀ ਲਾ ਕੇ ਉਹ ਪਾਗਲ ਬੈਠਾ ਵਾ ਔਰ ਬੇਵਕੂਫ ਲੋਕ ਮੰਦਬੁੱਧੀ ਲੋਕ ਜਿਹੜੇ ਉਹਦੇ ਨਾਲ ਨੰਗੇ ਸਿਰ ਤੇ ਤਾੜੀਆਂ ਵਜਾਉਣ ਦੇ ਤੇ ਪੈਰੀ ਹੱਥ ਲਾਉਣ ਦੇ ਔਰ ਮੈਂ ਦੱਸ ਦੇਣਾ ਚਾਹਣਾ ਇਹੋ ਜਿਹੇ ਪਾਪੀ ਲੋਕਾਂ ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਤਨੂੰ ਸ਼ਰਮ ਨਹੀਂ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਪਾਸ਼ਾ ਨੇ ਮਾਨਵਤਾ ਦਾ ਸੰਦੇਸ਼ ਦਿੱਤਾ ਹਰ ਕਿਸੇ ਨੂੰ ਨਾਲ ਜੋੜਾ ਔਰ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹਦੇ ਵਿੱਚ ਕਿੰਨੇ ਭਗਤਾਂ ਦੀ ਕਿੰਨੇ ਰਹਿਬਰਾਂ ਦੀ ਬਾਣੀ ਆ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰ ਝੁਕਾਉਂਦੇ ਆ ਪੂਰੀ ਕਾਇਨਾਤ ਨੂੰ ਸਿਰ ਝੁਕਦਾ ਔਰ ਦੁੱਖ ਦੀ ਗੱਲ ਆ ਕਿ ਬੇਵਕੂਫ ਬੰਦੇ ਨੇ ਹਰਕਤ ਵੇਖੋ ਕਹੋ ਜੀ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਕੁਰਸੀ ਲਾ ਕੇ ਬੈਠਾ ਬਰੋਬਰ ਤੇ ਫਿਰ ਆ ਤੁਸੀਂ ਵੇਖੋ ਭਿੱਡਾੜੀ ਨਕਲੀ ਸਾਰੀ ਆ ਨਾਲ ਟੋਪੀਆਂ ਪਾ ਕੇ ਨੰਗੇ ਸਿਰੋਂ ਆ ਵੇਖੋ ਚਪਲਾਂ ਪਾ ਕੇ ਤੇ ਤਾੜੀਆਂ ਵਜਾਉਂਦੇ ਤੇ ਨੱਚਣਦੇ ਜੇ ਕਿਤੇ ਹੁੰਦੇ ਪੰਜਾਬ 'ਚ ਤੇ ਇਹਨਾਂ ਨੂੰ ਮਾਰ ਮਾਰ ਛਤਰ ਲੋਕਾਂ ਨੇ ਪੁੱਠੇ ਟੰਗ ਦੇਣਾ ਸੀ ਉਹਨੂੰ ਇਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਐਓ ਜੀਆਂ ਹਰਕਤਾਂ ਕੀਤਾ ਕਰੀਦੀਆਂ ਅੱਜ ਮਾਨਯੋਗ ਡੀਸੀ ਸਾਹਿਬ ਅਮ੍ਰਿਤਸਰ ਦੇ ਉਹਨਾਂ ਨੂੰ ਮਿਲਿਆ ਵਾ ਔਰ ਇੱਕ ਲੈਟਰ ਦੇ ਕੇ ਮੰਗ ਪੱਤਰ ਦੇ ਕੇ ਮੰਗ ਕੀਤੀ ਕੀ ਇਹ ਜਿਹੜੇ ਬੰਦਿਆਂ ਵੱਲੋਂ ਵੀਡੀਓ ਬਣਾਈ ਗਈ ਔਰ ਜਿੱਥੋਂ ਦੀ ਵੀਡੀਓ ਹੈਗੀ ਹੈ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ 295ਏ ਦਾ ਮਕਦਮਾ ਦਰਜ ਕੀਤਾ ਜਾਵੇ ਔਰ ਇਹਨਾਂ ਦੇ ਖਿਲਾਫ ਜਿਹੜੀ ਇਕੱਲੇ ਨਹੀਂ ਨੀ ਇਸੇ ਬੰਦੇ ਨੇ ਜਿਹਨੇ ਸਵੰਗ ਰਚਿਆ ਇਹਦੇ ਨਾਲ ਜਿਹੜੀ ਟੀਮ ਆ ਪੂਰੀ ਜਿਨ੍ਹਾਂ ਨੇ ਡਰਾਮਾ ਰਚਿਆ ਪੂਰਾ ਤੇ ਪ੍ਰੀਪਲਾਨ ਜਿਹੜੀ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਕੀਤੀ ਹੈ ਨਾ ਸਾਰਿਆਂ ਖਿਲਾਫ ਮੁਕਦਮਾ ਦਰਜ ਕੀਤਾ ਜਾਵੇ ਇਹੀ ਕੰਮ ਸਿਰਸੇ ਵਾਲੇ ਸਾਦ ਨੇ ਵੀ ਕੀਤਾ ਸੀ ਤੇ ਉਹ ਤੁਸੀਂ ਵੇਖ ਲਓ ਹੱਲੇ ਤੱਕ ਮਾਫੀਆਂ ਮੰਗਣੀਆਂ ਤੇ ਹੱਲੇ ਤੱਕ ਜਾਨ ਨਹੀਂ ਛੁੱਟੀ ਬੰਦੇ ਦੇ ਪੁੱਤ ਬਣ ਜੋ ਤੁਸੀਂ ਤੁਹਾਨੂੰ ਪਤਾਲ ਚ ਵੀ ਗਏ ਉੱਥੋਂ ਵੀ ਸਿੱਖਾਂ ਨੇ ਲੱਭ ਲੈਣਾ ਗੁਰੂ ਨਾਨਕ ਸਾਹਿਬ ਕੱਲੇ ਸਿੱਖਾਂ ਦੇ ਗੁਰੂ ਨਹੀਂ ਗੁਰੂ ਨਾਨਕ ਸਾਹਿਬ ਪੂਰੀ ਮਾਨਵਤਾ ਦੇ ਗੁਰੂ ਆ ਔਰ ਸਾਰੇ ਲੋਕ ਹਰ ਧਰਮ ਦੇ ਉਹਨਾਂ ਨੂੰ ਅਸੀਸ ਚਕਾਉਂਦੇ ਆ ਔਰ ਗੁਰੂ ਨਾਨਕ ਸਾਹਿਬ ਨੇ ਸਰਬਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ ਔਰ ਇਨਸਾਨੀਅਤ ਦਾ ਹੁਕਮ ਲਾਇਆ ਇੱਕ ਓੰਕਾਰ ਪ੍ਰਮਾਤਮਾ ਨੇ ਇੱਕ ਓੰਕਾਰ ਨਾਲ ਜੁੜਿਆ ਉਸ ਆਕਾਲ ਪੁਰਖ ਦੇ ਅਰਾਧੀਆਂ ਸੀ ਤੇ ਤੁਸੀਂ ਮੂਰਖੋ ਗੁਰੂ ਸਾਹਿਬ ਦੇ ਬਰੋਬਰ ਤੇ ਉਹਦੀ ਹਜ਼ੂਰੀ 'ਚ ਜਾ ਕੇ ਤੇ ਆ ਡਰਾਮੇ ਨਕਲੀ ਲਾ ਕੇ ਭੇਡੂਓ ਤੁਸੀਂ ਦਾੜੀਆਂ ਨਕਲੀ ਤੋਂ ਉਥੇ ਬਹਿ ਗਏ ਤੁਹਾਨੂੰ ਜੁੱਤੀਆਂ ਦਾ ਘਾਟਾ ਤੁਹਾਨੂੰ ਜੁੱਤੀਆਂ ਪੈ ਜਾਣੀਆਂ ਅੱਜ ਕੱਲ੍ਹ ਚ ਉਹ ਜੋਨੂ ਜੀ ਪਹਿਲਾਂ ਵੀ ਵੀਡੀਓ ਦੇਖਦੇ ਆ ਇਸ ਤਰੀਕੇ ਦੀਆਂ ਫਿਲਮਾਂ ਵੀ ਬੌਂਦੀਆਂ ਨੇ ਜਦੋਂ ਨਯੰਗ ਸਿੰਘਾਂ ਵੱਲੋਂ ਮਨਾ ਵੀ ਕੀਤਾ ਜਾਂਦਾ ਕਿ ਇਸ ਤਰੀਕੇ ਦੀ ਹਲਕਤਾ ਨਾ ਕੀਤੀਆਂ ਜਾਣ ਤੇ ਦੀ ਇੰਨੀ ਹਿੰਮਤ ਨਹੀਂ ਹੈਗੀ ਤਾਂ ਨਾ ਪਈ ਕਦੀ ਹੂੰ ਫਿਲਮਾਂ ਬਣਦੀਆਂ ਤਾਂ ਲੱਗੀਆਂ ਕਿੱਥੇ ਫਿਰ ਹੂੰ ਬਿਲਕੁਲ ਇਹ ਜਿੰਨੇ ਵੀ ਸ਼ਰਾਰਤ ਕੀਤੀ ਅੱਜ ਤੱਕ ਉਹਦਾ ਰਿਜ਼ਲਟ ਕੀ ਨਿਕਲਿਆ ਹੂੰ ਇਹ ਵੀ ਰਿਜ਼ਲਟ ਬੜਾ ਭਿਆਨਕ ਨਿਕਲਦਾ ਇਹਦੀ ਵੀਡੀਓ ਤੁਹਾਨੂੰ ਇੱਕ ਅੱਦੇ ਦਿਨ ਚ ਮਾਫੀ ਦੀ ਵੀ ਆਣੀ ਆ ਔਰ ਇਹਨੂੰ ਜਾਂ ਛਿੱਤਰ ਪੈਂਦਿਆਂ ਦੀ ਆਇ ਨਹੀਂ ਤੇ ਜਾਂ ਇਹਨੂੰ ਅੰਦਰ ਦਿੱਤਿਆਂ ਦੀ ਆਇ ਨਹੀਂ ਆ ਜਾਣੀ ਇਹ ਕੋਈ ਸਾਜ਼ਿਸ਼ਕ ਨਹੀਂ ਲੱਗਦੀ ਆ ਇਹ ਦਿਨ ਇਦਾਂ ਦੀ ਹਰਕਤਾਂ ਕੀਤੀਆਂ ਜਾਂਦੀਆਂ ਨੇ ਕੋਈ ਇਲੈਕਸ਼ਨ ਆਉਂਦੀਆਂ ਫਿਰ ਇਹੋ ਜਿਹੇ ਕੁੱਤੇ ਬਿੱਲੇ ਬਾਹਰ ਨਿਕਲੌਂਦੇ ਆ ਇਹ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ ਔਰ ਬਹੁਤ ਚਿੰਤਾ ਦਾ ਵਿਸ਼ਾਵਾ ਇਹਦੇ ਤੇ ਬੜੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਵਾ ਕਿਉਂਕਿ ਤੁਸੀਂ ਦੇਖੋ ਗੁਰਬਾਣੀ ਦੀਆਂ ਪੰਕਤੀਆਂ ਨੇ ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਣਾ ਲੋਗੋ ਨੇ ਰਾਮ ਖਿਲਾਉਣਾ ਜਾਣਾ ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ ਠੀਕ ਹੈ ਇਸ ਪਾਪੀ ਦੇ ਲਈ ਮੈਂ ਕਹਿਣ ਲੱਗਾ ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ ਇਹ ਪਾਪੀ ਨੇ ਜਿਹੜਾ ਪਾਪ ਕਮਾਇਆ ਵਾ ਨਾ ਉਸ ਅਕਾਲ ਪੁਰਖ ਦਾ ਸਰੂਪ ਜਿਹੜਾ ਰਚਿਆ ਨੇ ਇਹਦੀ ਸਜ਼ਾ ਇਹਨੂੰ ਦੁਸ਼ਟ ਨੂੰ ਮਿਲ ਜਾਣੀ ਆ ਰੱਬ ਨਾਲ ਮੁੱਲ ਵੈਰ ਨਹੀਂ ਲਈਦਾ ਕੁਦਰਤ ਨਾਲ ਮੁੱਲ ਵੈਰ ਲਿਆ ਸੀ ਤੇ ਪੂਰਾ ਦੇਸ਼ ਲਾਕਡਾਊਨ ਹੋ ਗਿਆ ਸੀ ਨਾ ਕਿੱਥੇ ਉਹ ਸਰਕਾਰਾਂ ਨੇ ਹੱਥ ਖੜੇ ਕਰਤੇ ਸੀ ਹਸਪਤਾਲਾਂ ਦੇ ਵਿੱਚ ਲੱਭਦੇ ਸੀ ਡਾਕਟਰ ਉਹ ਤੋਂ ਤੇ ਉਹੀ ਹਾਲਾਤ ਦੁਨੀਆ ਦਾ ਅੰਤ ਆਇਆ ਵਾ ਤਾਂ ਹੀ ਤੇ ਪ੍ਰਮਾਤਮਾ ਦੇ ਨਾਲ ਪੰਗੇ ਲੈਣ ਡਿਆ ਕੋਈ ਸ਼ਿਵਜੀ ਮਾਰੇ ਦਾ ਸਰੂਪ ਬਣਾ ਲੈਂਦਾ ਕੋਈ ਸ਼੍ਰੀ ਰਾਮ ਜੀ ਦਾ ਬਣਾ ਲੈਂਦਾ ਕੋਈ ਦੇਵੀਆਂ ਦਾ ਬਣਾ ਲੈਂਦਾ ਕੋਈ ਗੁਰੂਆਂ ਦਾ ਬਣਾ ਲੈਂਦਾ ਉਹ ਕੋਈ ਸ਼ਰਮ ਕਰੋ ਇਹ ਰਾਹਿਬਰਾਂ ਦੇ ਬਹੁਤ ਪਰਪਕਾਰ ਨੇ ਸਾਡੇ ਤੇ ਇਹਨਾਂ ਦੇ ਦੇਣ ਨਹੀਂ ਅਸੀਂ ਦੇ ਸਕਦੇ ਮੂਰਖੋ ਮੂਰਖ ਨਾ ਬਣੋ ਸਿਆਣੇ ਬਣੋ ਇਨਸਾਨ ਬਣੋ ਇਹਨਾਂ ਦੇ ਸਰੂਪ ਧਾਰਨ ਦੀ ਤੁਹਾਡੀ ਔਕਾਤ ਨਹੀਂ ਅਸੀਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਅਰਗੇ ਨਹੀਂ ਪਰ ਜਿਹੜੀ ਲੋਕੀ ਨੇ ਜਿਹੜੀਆਂ ਵਿੱਚ ਬੀਬੀਆਂ ਦੇਖਣੀਆਂ ਚੰਨੀਆਂ ਪਈਆਂ ਨੇ ਇਹ ਲੋਕਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਜਈਆਂ ਚੀਜ਼ਾਂ ਵਾਗ ਕੀਤੀਆਂ ਜਾਣ ਕੋਈ ਸਿੰਘ ਹੁੰਦਾ ਤਾਂ ਜੁੱਤੀਆਂ ਮਾਰਨੇ ਹੁਣਾਂ ਨੇ ਉੱਥੇ ਜਦੋਂ ਉੱਥੇ ਹੈ ਹੀ ਨਹੀਂ ਕੋਈ ਇਹ ਸ਼ਰਾਰਤ ਦੇ ਨਾਲ ਪ੍ਰੀ ਪਲਾਨ ਕੀਤਾ ਗਿਆ ਉੱਥੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੁੰਦਾ ਦੇ ਨਾਲ ਪੁੱਠੇ ਟੰਗਦੇ ਨੇ ਮਾਰ ਮਰ ਛਤਰ ਉਹਨਾਂ ਨੇ ਇਸ ਕਰਕੇ ਇਹ ਇਤਿਹਾਸ ਜਿਹੜਾ ਏਡਾ ਵੱਡਾ ਐਵੇਂ ਨਹੀਂ ਜਿਸ ਗੁਰੂ ਨੇ ਸਰਬੰਸਵਾਰਤਾ ਹੋਵੇ ਆਪਣੇ ਕੋਲ ਰੱਖਿਆ ਹੀ ਕੱਖ ਨਾ ਹੋਵੇ ਤੇ ਉਹਦੇ ਵਾਰਿਸ ਬੜੇ ਬੜੀ ਦੂਰ ਤੱਕ ਬੈਠੇ ਉਹਨੂੰ ਲੱਭ ਲੈਣਾ ਜਿੱਥੇ ਵੀ ਹੋਇਆ ਪ੍ਰਸ਼ਾਸਨ ਦੇ ਤੋਂ ਪਹਿਲਾਂ ਤੇ ਕਾਰਵਾਈ ਕਰ ਦੇ ਧੰਨਵਾਦ ਜੀ ਧੰਨਵਾਦ ਵਧੀਆ ਵਾਸ਼ਿੰਗਟਨ ਡੀਸੀ ਵਾਈਟ ਹਾਊਸ ਦੇ ਅੰਦਰ ਵੀ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਬਣਾਉਂਦੇ ਨੇ ਤੇ ਇੱਥੇ ਆਪਣੀ ਦਿੱਲੀ ਕੈਪੀਟਲ ਵਿੱਚ ਵੀ ਬਣਾਉਂਦੇ ਜਦੋਂ ਗੁਰੂ ਸਾਰਿਆਂ ਦੇ ਆ ਤਾਂ ਉਦੋਂ ਫਿਰ ਇੱਕ ਦੋ ਜਿਹੜੇ ਢੰਗੀ ਜਿਹੜੇ ਇਹੋ ਜਿਹੇ ਪਖੰਡੀ ਸਾਧ ਉੱਠਦੇ ਆ ਨਾ ਜੀ ਉਹ ਸਾਰੀ ਦੁਨੀਆ ਦੇ ਵਿੱਚ ਇੱਕ ਗੰਦਾ ਮੈਸੇਜ ਭੇਜਦੇ ਨੇ ਉਹਨਾਂ ਦੇ ਇੱਕ ਗੰਦੇ ਮੈਸੇਜ ਭੇਜਣ ਨਾਲ ਬਹੁਤ ਦੁਨੀਆ ਜਿਹੜੀ ਆ ਥੱਲੇ ਸਾਰੀ ਉਹ ਲੜਦੀ ਫਿਰਦੀ ਆ ਮੇਰੀ ਸਾਰੀਆਂ ਸਿੱਖ ਸੰਸਥਾਵਾਂ ਨੂੰ ਐਸਸੀਪੀਸੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਇਸ ਚੀਜ਼ ਨੂੰ ਬੜੇ ਹੀ ਸੀਰੀਅਸ ਲਿਆ ਜਾਵੇ ਇਹਨੂੰ ਕਦੇ ਆਪਾਂ ਟਿੱਲਣਾ ਨਾ ਲਈਏ ਕਿਉਂਕਿ ਜੇ ਅੱਜ ਟਿੱਲ ਨਾਲ ਇੱਕ ਬੰਦੇ ਨੂੰ ਲਿਆ ਗਿਆ ਇਹੋ ਜਿਹੇ ਕਈ ਹੋਰ ਉੱਠਣਗੇ ਮੇਰੀ ਬੇਨਤੀ ਆ ਵੀ ਇਹਨੂੰ ਬੜਾ ਸੀਰੀਅਸ ਧਿਆਨ ਨਾਲ ਲਿਆ ਜਾਵੇ ਇਹ ਜਿੱਥੇ ਵੀ ਹੈਗਾ ਇਹਨੂੰ ਲੱਭ ਕੇ ਲਿਆ ਕੇ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਕੋਈ ਹੋਰ ਇਹੋ ਜਿਹਾ ਕੰਨੋਣਾ ਕੰਮ ਨਾ ਕਰ ਸਕੇ ਧੰਨਵਾਦ ਜੀ